ਆ ਮਹਿਲਾ ਬੈਂਕ ਦੇ ਵਿੱਚ ਗਈ ਸੀ ਕੰਮ ਕਰਵਾਉਣ ਤੇ ਜਦੋਂ ਘਰ ਆ ਕੇ ਦੇਖਿਆ ਤਾਂ ਤਸਵੀਰਾਂ ਦੇਖ ਕੇ ਹੋਸ਼ ਉੱਡ ਗਏ ਅਤੇ ਰੌਲਾ ਪਾ ਪਾ ਕੇ ਸਾਰਾ ਮੁਹੱਲਾ ਇਕੱਠਾ ਕਰ ਲਿਆ ਤੇ ਜਦੋਂ ਮੁਹੱਲੇ ਵਾਲਿਆਂ ਨੇ ਦੇਖਿਆ ਅੰਦਰਲਾ ਸੀਨ ਤਾਂ ਉਹਨਾਂ ਨੇ ਵੀ ਮੂੰਹ ਤੇ ਹੱਥ ਰੱਖ ਲਏ। ਇਸ ਮਹਿਲਾ ਨੂੰ ਕੀ ਪਤਾ ਸੀ ਕਿ ਬਾਹਰ ਜਾਣਾ ਉਸ ਨੂੰ ਇਸ ਕਦਰ ਮਹਿੰਗਾ ਪੈ ਜਾਵੇਗਾ ਕਿ ਘਰ ਵਾਪਸ ਆਉਂਦੇ ਸਾਰ ਉਸ ਨੂੰ ਅਜਿਹਾ ਸੀਨ ਦੇਖਣਾ ਪਵੇਗਾ। ਮਾਮਲਾ ਨਕੋਦਰ ਦੇ ਪਾਲਮ ਬਿਹਾਰ ਦਾ, ਜਦੋਂ ਇੱਕ ਮਹਿਲਾ ਬੈਂਕ ਦੇ ਵਿੱਚ ਕੰਮ ਕਰਵਾਉਣ ਗਈ ਸੀ ਤਾਂ ਘਰ ਆ ਕੇ ਦੇਖਿਆ ਕਿ ਚੋਰਾਂ ਨੇ ਉਸਦੇ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ 10 ਤੋਲੇ ਸੋਨਾ ਤੇ ਨਗਦੀ ਲੁੱਟ ਕੇ ਫਰਾਰ ਹੋ ਗਏ।
ਭਾਜੀ, ਮੇਰਾ ਨਾਮ ਸਰਬਜੀਤ ਕੌਰ ਹੈ, ਪਾਲਮ ਵਿਹਾਰ ਕਲੋਨੀ ਆ ਤੇ ਹਾਊਸ ਨੰਬਰ 7066 ਸਾਡਾ ਹਾਊਸ ਨੰਬਰ ਆ।
ਕੀ ਗੱਲਬਾਤ ਹੋਈ ਹੈ?
ਸਰ, ਮੈਂ 11:15 ਤੇ ਬੈਂਕ ਗਈ ਆ, 11:55 ਤੇ ਮੈਂ ਘਰ ਆਈ ਆ। ਜਦੋਂ ਘਰ ਆਈ ਆ ਤੇ ਬਾਹਰਲਾ ਲੋਕ ਸਾਡਾ ਲੱਗਾ ਸੀ ਗੇਟ ਦਾ ਤੇ ਮੇਨ ਐਂਟਰੀ ਜਿਹੜੀ ਉਹਦਾ ਲੋਕ ਟੁੱਟਾ ਹੋਇਆ ਸੀਗਾ। ਠੀਕ ਹੈ, ਜਦੋਂ ਸਾਰਿਆਂ ਨੂੰ ਦੱਸਿਆ, ਮੈਂ ਅੰਦਰ ਨਹੀਂ ਵੜੀ ਹੈਗੀ, ਮੈਂ ਬਾਹਰ ਚਲ ਗਈ, ਆਪਣੇ ਹਸਬੈਂਡ ਨੂੰ ਫੋਨ ਕੀਤਾ, ਇਹ ਆਏ ਆ, ਇਹਨਾਂ ਨੂੰ 10 ਮਿੰਟ ਲੱਗਣੇ ਸੀ ਮਲਸੀਆਂ ਤੋਂ ਆਉਂਦਿਆਂ ਨੂੰ। ਫਿਰ ਮੇਰਾ ਆਂਢ ਗੁਆਂਢ ਸਾਰਾ ਇਕੱਠਾ ਹੋ ਗਿਆ, MC ਸਾਹਿਬ ਆਏ ਆ ਤੇ ਜਦੋਂ ਆ ਕੇ ਅੰਦਰ ਵੜ ਕੇ ਦੇਖਿਆ ਵਾ ਤੇ ਸਾਡੇ ਜਿਹੜੀਆਂ ਅਲਮਾਰੀਆਂ ਸੀ ਉਹਨਾਂ ਦੇ ਲੋਕ ਤੋੜੇ ਹੋਏ ਸੀਗੇ ਤੇ 10 ਤੋਲੇ ਮੇਰਾ ਉੱਥੇ ਸੋਨਾ ਸੀਗਾ, ਜਿਹਦੇ ਵਿੱਚ 4-5 ਰਿੰਗ ਸੀਗੀਆਂ, 2-3 ਈਅਰ ਰਿੰਗ ਸੀ, ਇੱਕ ਮੇਰਾ ਮਤਲਬ ਸੀਗਾ ਨੈਕਲਸ ਦੇ ਨਾਲ ਸੈੱਟ ਸੀਗਾ ਪੂਰਾ, ਉਹ ਲੈ ਗਏ ਆ, ਪਲੱਸ ਚਾਂਦੀ ਸੀਗੀ 10 ਤੋਲੇ, ਉਹ ਲੈ ਕੇ ਗਏ ਆ ਤੇ 4000 ਕੈਸ਼ ਸੀਗਾ, ਉਹ ਲੈ ਗਏ ਆ ਤੇ ਸਾਰੀਆਂ ਅਲਮਾਰੀਆਂ ਦੇ ਲੋਕ ਤੋੜੇ ਹੋਏ ਆ ਤੇ ਅਸੀਂ ਬਿਲਕੁਲ ਇੱਥੇ ਸੇਫ ਨਹੀਂ ਹੈਗੇ। ਸਾਡੀ ਪ੍ਰਸ਼ਾਸਨ ਕੋਲ ਇਹੀ ਮੰਗ ਆ ਕਿ ਵੀ ਸਾਨੂੰ ਸੇਫ ਰੱਖਿਆ ਜਾਵੇ ਤੇ ਜਿਹੜੇ ਚੋਰ ਆ ਉਹ ਫੜੇ ਜਾਣ, ਫੜ ਕੇ ਸਾਡਾ ਸਮਾਨ ਵੀ ਵਾਪਸ ਹੋਵੇ ਤੇ ਉਹਨਾਂ ਨੂੰ ਠੱਲ ਪਾਈ ਜਾਵੇ ਚੋਰਾਂ ਨੂੰ ਵੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ?
ਸੀਸੀਟੀਵੀ ਕੈਮਰੇ ਸਰ ਗਵਾਂਢੀਆਂ ਦੇ ਹੈਗੇ, ਉਹ ਚੈੱਕ ਹੋ ਰਹੇ, ਪੁਲਿਸ ਆਈ ਹੋਈ ਆ, ਉਹ ਚੈੱਕ ਹੋ ਰਹੇ ਆ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਇਹੀ ਸਰ ਮੰਗ ਆ ਵੀ ਚੋਰਾਂ ਨੂੰ ਫੜੇ ਜਾਵੇ ਚੋਰ ਤੇ ਸਾਡਾ ਸਮਾਨ ਵੀ ਵਾਪਸ ਹੋ ਜਾਵੇ ਤੇ ਪਲੱਸ ਸਾਡੇ ਲਈ ਕੋਈ ਸੇਫਟੀ ਦੀ ਕੁਛ ਬਣਾਇਆ ਜਾਵੇ, ਕੋਈ ਸਾਡੇ ਲਈ ਕੋਈ ਸਿਕਿਉਰਿਟੀ ਗਾਰਡ ਰੱਖਿਆ ਜਾਵੇ ਸਾਡੀ ਕਲੋਨੀ ਲਈ। ਅਸੀਂ ਬਿਲਕੁਲ ਸੇਫ ਨਹੀਂ ਹੈਗੇ ਕਲੋਨੀ ਵਾਲੇ।
ਜਿਵੇਂ ਕਿ ਤੁਸੀਂ ਕਹਿ ਰਹੇ 15 ਕੇ 20 ਮਿੰਟ ਦੇ ਵਾਸਤੇ ਤੁਸੀਂ ਘਰੋਂ ਬਾਹਰ ਗਏ ਹੈਗੇ ਆ, 35 ਤੋਂ 40 ਮਿੰਟ ਵਾਸਤੇ ਗਏ ਆ ਤੇ 40 ਮਿੰਟਾਂ ਦੇ ਵਿੱਚ ਚੋਰਾਂ ਨੇ ਜਿਹੜਾ ਹੈਗਾ ਆ ਕੇ ਘਰ ਦਾ ਤਹਿਸ ਨਹਿਸ ਕਰ ਦਿੱਤੀ, ਕੀ ਕਹਿਣਾ ਚਾਹੋਗੇ?
ਨਹੀਂ ਸਰ, 35 ਤੋਂ 40 ਮਿੰਟ ਲਈ। ਹਾਂਜੀ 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 ਸਰ, ਉਹੀ ਹੈ, ਤੁਸੀਂ ਆਪ ਦੇਖੋ ਵੀ ਅਸੀਂ ਕਿੱਥੇ ਸੇਫ ਹੈਗੇ ਜੇ ਅਸੀਂ 35-40 ਮਿੰਟ ਲਈ ਬਾਹਰ ਨਹੀਂ ਜਾ ਸਕਦੇਗੇ ਤੇ ਅਸੀਂ ਲੇਡੀਜ਼ ਇਕੱਲੀਆਂ ਘਰੇ ਰਹਿੰਦੀਆਂ, ਅਸੀਂ ਕਿੱਥੋਂ ਸੇਫ ਹੈਗੀਆਂ ਦੱਸੋ? ਸਮਾਨ ਵੀ ਵਾਪਸ ਆਵੇ ਤੇ ਚੋਰਾਂ ਨੂੰ ਠੱਲ ਵੀ ਪਵੇ ਵੀ ਇਹ ਜਿਹੜੀ ਸਾਡੇ ਨਾਲ ਹੋਈ ਹੈ ਇਹ ਅੱਗੇ ਕਿਸੇ ਹੋਰ ਨਾਲ ਨਾ ਹੋਵੇ। 13 ਤਰੀਕ ਨੂੰ ਸਾਡੇ ਗੁਆਂਢ ਹੋਇਆ ਸੀਗਾ, ਉਹਦੀ ਕੋਈ ਪਤਾ ਨਹੀਂ, ਕੋਈ ਇਨਕੁਆਇਰੀ ਨਹੀਂ ਖਾਸ ਹੋਈ ਜਾਂ ਕਿੱਦਾਂ, ਉਹਦਾ ਕੁਝ ਪਤਾ ਨਹੀਂ ਲੱਗਾ। ਉਹਨਾਂ ਦਾ ਮੂੰਹ ਪੈ ਗਿਆ ਕਿ ਉੱਥੇ ਨਹੀਂ ਕੁਛ ਹੋਇਆ ਤੇ ਇੱਥੇ ਕੀ ਹੋ ਜਾਣਾ ਵਾ, ਤੇ ਉਹਨਾਂ ਨੇ ਮਹੀਨੇ ਦੇ ਵਿੱਚ ਵਿੱਚ ਸਾਡੇ ਦੋ ਘਰਾਂ ਨੂੰ ਅੰਜਾਮ ਦੇ ਦਿੱਤਾ। ਤੇ ਬਾਕੀ ਪੁਲਿਸ ਆਈ ਆ, ਸੀਸੀਟੀਵੀ ਕੈਮਰੇ ਚੈੱਕ ਹੋ ਰਹੇ ਆ, ਜਿੱਦਾਂ ਕੋਈ ਰਿਪੋਰਟ ਮਿਲਦੀ ਤੁਹਾਨੂੰ ਦੱਸਿਆ ਜਾਊਗਾ।
ਠੀਕ ਠੀਕ।
ਜਾਣਕਾਰੀ ਲਈ ਦੱਸ ਦਈਏ ਕਿ ਪੀੜਤ ਪਰਿਵਾਰ ਦੇ ਵੱਲੋਂ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ। ਪੁਲਿਸ ਦੁਆਰਾ ਆਸ-ਪਾਸ ਦੇ ਕੈਮਰੇ ਖੰਗਾਲੇ ਜਾ ਰਹੇ ਨੇ ਤਾਂ ਕਿ ਇਹਨਾਂ ਚੋਰਾਂ ਨੂੰ ਕਾਬੂ ਕੀਤਾ ਜਾ ਸਕੇ। ਪਰ ਦੇਖਿਆ ਜਾਵੇ ਤਾਂ ਚੋਰ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।